ਹਾਂਜੀ, ਬਹੁਤ ਹੀ ਸਤਿਕਾਰਯੋਗ ਇਕਤਾਲੀ ਇਕਾਹਠ ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਣੀ ਪੇ ਫਿਕਸੇਸ਼ਨ ਦਾ ਜਿਹੜਾ ਪ੍ਰੋਸੈਸ ਆ ਜਿਹੜਾ ਉਹ ਚੱਲ ਰਿਹਾ ਹੈਗਾ। ਚੌਂਤੀ ਸੱਤ ਨੜਿਨਵੇਂ ਸੀ ਡਬਲਯੂ ਪੀ ਦੇ ਤਹਿਤ ਜਿਹੜੀ ਆਪਣੀ ਸੀ ਓ ਸੀ ਪੀ ਲੱਗੀ ਹੋਈ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ ਪੱਚੀ ਤਿਹੱਤਰ, ਉਸ ਦੇ ਤਹਿਤ ਸਪੀਕਿੰਗ ਆਰਡਰ ਜਿਹੜੇ ਆਪਣੇ ਹੋਏ ਆ, ਜਿਹਦੇ ਵਿੱਚ ਆਪਣੀ ਪੇ ਫਿਕਸੇਸ਼ਨ ਨੂੰ ਲੈ ਕੇ ਥੱਲੇ ਵਿਭਾਗ ਵੱਲੋਂ ਜਿਹੜੇ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਪਰ ਉਹਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਸਾਥੀਓ ਉਹ ਆ ਰਹੀਆਂ ਨੇ, ਕਿਉਂਕਿ ਹਰ ਇੱਕ ਕੋਈ ਆਪਣੇ ਤਰੀਕੇ ਦੇ ਨਾਲ ਜਿਹੜੀ ਪੇ ਫਿਕਸ ਆ ਉਹ ਆਪਣੀ ਕਰ ਰਿਹਾ ਹੈਗਾ, ਜੋ ਕਿ ਤਰਕ ਸੰਗਤ ਨਹੀਂ ਹੈਗੀ। ਤਾਂ ਇਸੇ ਮੰਗ ਨੂੰ ਲੈ ਕੇ ਅੱਜ ਆਪਾਂ ਇਕਤਾਲੀ ਇਕਾਹਠ master cadre union ਵੱਲੋਂ ਅਤੇ ਡੀ ਟੀ ਐਫ ਦੇ ਸੂਬਾ ਪ੍ਰਧਾਨ ਵਿਕਰਮਦੇਵ ਜੀ ਦੇ ਨਾਲ ਸਹਿਯੋਗ ਦੇ ਨਾਲ ਅੱਜ ਅਸੀਂ ਇੱਥੇ ਡੀ ਪੀ ਆਈ ਸੈਕੰਡਰੀ ਜੀ ਨੂੰ ਮਿਲੇ ਆ, ਜਿਹਦੇ ਵਿੱਚ ਅਸੀਂ ਆਪਣੇ ਵੱਲੋਂ ਕੁਝ ਗੱਲਾਂ ਬਾਤਾਂ ਨੇ ਉਹਨਾਂ ਦੀਆਂ ਪੇ ਫਿਕਸੇਸ਼ਨ ਨੂੰ ਲੈ ਕੇ ਰੱਖੀਆਂ ਨੇ, ਕਿਉਂਕਿ ਜ਼ਿਆਦਾ ਲੰਬਾ ਨਹੀਂ ਜਾਂਦਾ ਮੈਂ ਸਾਥੀਓ। ਜਿਵੇਂ ਕਿ ਤੁਹਾਨੂੰ ਪਤਾ ਕਿ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲਾ ਪੱਤਰ ਸੀ ਜਿਹਦੇ ਵਿੱਚ ਆਪਣੇ ਉੱਪਰ ਕੇਂਦਰੀ pay scale ਲਾਇਆ ਗਿਆ ਸੀਗਾ, ਉਹਨੂੰ ਮਾਨਯੋਗ ਹਾਈ ਕੋਰਟ ਵੱਲੋਂ ਰੱਦ ਕੀਤਾ ਗਿਆ। ਤਾਂ ਉਸ ਤੋਂ ਬਾਅਦ ਪੇ ਫਿਕਸੇਸ਼ਨ ਦਾ ਕੰਮ ਸ਼ੁਰੂ ਹੋਇਆ, ਤਾਂ ਜਿਹਦੇ ਵਿੱਚ ਹੁਣ ਇੱਕ ਗੱਲ ਕਲੀਅਰ ਆ ਕਿ ਪੰਜਵਾਂ ਜਿਹੜਾ pay scale ਆ ਉਹ ਖਤਮ ਹੋ ਗਿਆ, ਕਿਉਂਕਿ ਉਹ ਖਤਮ ਕਰਤਾ, ਛੇਵਾਂ pay scale ਚੱਲ ਪਿਆ। ਤਾਂ ਪ੍ਰੋਬਲਮ ਕੀ ਆਈ ਕਿ ਜਦੋਂ ਛੇਵਾਂ pay scale ਜਿਹੜਾ ਹੈਗਾ ਉਹ ਚੱਲ ਰਿਹਾ ਸੀ, ਤਾਂ ਉਸ ਤੋਂ ਪਹਿਲਾਂ ਕੇਂਦਰੀ pay scale ਚੱਲ ਰਿਹਾ ਸੀ, ਤਾਂ ਉਹ ਹੁਣ ਆਪਾਂ ਪੱਤਰ ਉਹ ਰੱਦ ਹੋ ਗਿਆ। ਤਾਂ ਹੁਣ ਆਪਣੇ ਤੇ ਸਿੱਧਾ ਜਿਹੜਾ ਛੇਵਾਂ pay scale ਆ ਉਹ ਇੰਪਲੀਮੈਂਟ ਹੋਣਾ, ਪਰ ਉਸ ਦੇ ਤਹਿਤ ਜਿਹੜੀ ਪੇ ਫਿਕਸੇਸ਼ਨ ਆ ਉਹ ਤਰਕਸੰਗਤ ਤਰੀਕੇ ਨਾਲ ਨਹੀਂ ਹੋ ਰਹੀ, ਜਿਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ। ਅਧਿਆਪਕਾਂ ਦੇ ਵਿੱਚ ਜਿਹੜਾ ਹੈਗਾ ਗਾ ਵੀ ਉਹ ਭਰਮ ਦੀ ਸਥਿਤੀ ਹੈ ਜਿਹੜੀ ਉਹ ਪੈਦਾ ਹੋਈ ਆ, ਕਿਉਂਕਿ ਜੋ ਪੇ ਫਿਕਸੇਸ਼ਨ ਇਸ ਕੇਸ ਦੇ ਵਿੱਚ ਜਿਹੜੀ ਨਿਰਧਾਰਤ ਹੋਊਗੀ ਉਹ ਪੂਰੀ ਇਕਤਾਲੀ ਇਕਾਹਠ ਦੇ ਵਿੱਚ ਨਿਰਧਾਰਤ ਹੋਣੀ ਆ, ਕਿਉਂਕਿ ਵੱਖ-ਵੱਖ ਭਰਤੀਆਂ ਦੀ ਵੀ ਪੇ ਫਿਕਸੇਸ਼ਨ ਆ ਜਿਹੜੀ ਉਹ ਚੱਲ ਰਹੀ ਆ। ਤਾਂ ਸਾਥੀਓ, ਇੱਥੇ ਸ਼ਾਰਟ ਦੇ ਵਿੱਚ ਮੈਂ ਇਹ ਗੱਲ ਰੱਖਦਾ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਵੇਲੇ ਜਿਹੜਾ ਸੀਗਾ ਆਪਣਾ punjab pay scale ਆ ਜਿਹੜਾ ਉਹ ਚੱਲ ਰਿਹਾ ਸੀ, ਜਿਹੜਾ ਕਿ ਛੇਵਾਂ pay scale ਦਾ ਮਤਲਬ ਕਿ ਰਿਪੋਰਟ ਆਈ ਜਾਂ ਉਹਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਲਾਗੂ ਕੀਤਾ ਗਿਆ। ਪਰ ਸਾਥੀਓ, ਜਦੋਂ ਹੁਣ ਆਪਣੀ ਪੇ ਫਿਕਸੇਸ਼ਨ ਹੋ ਰਹੀ ਆ ਉਹ ਕੋਈ ਅਠੱਤੀ ਇੱਕ ਸੌ ਦੇ ਨਾਲ ਹੋ ਰਹੀ ਆ, ਜਿਹਦੇ ਵਿੱਚ ਆਪਾਂ ਇਹ ਗੱਲ ਰੱਖੀ ਆ ਵੀ ਇਹ ਜਿਹੜੀ ਪੇ ਫਿਕਸੇਸ਼ਨ ਹੈ ਇਹ ਸਹੀ ਤਰੀਕੇ ਨਾਲ ਨਹੀਂ ਹੋ ਰਹੀ, ਕਿਉਂਕਿ ਸਹੀ ਤਰੀਕੇ ਨਾਲ ਪੇ ਫਿਕਸੇਸ਼ਨ ਜਿਹੜੀ ਆਪਣੀ ਇਨੀਸ਼ੀਅਲ ਪੇ ਆ ਅਠਾਰਾਂ ਚਾਰ ਸੌ ਪੰਜਾਹ, ਉਹਨੂੰ ਦੋ ਪੱਚੀ ਦੇ ਗੁਣਾਂਕ ਦੇ ਨਾਲ ਜਿਹੜੀ ਉਹ ਨਿਰਧਾਰਤ ਹੋਣੀ ਆ। ਪਰ ਹੋਇਆ ਕੀ, ਹੋ ਕੀ ਰਿਹਾ ਹੈਗਾ, ਚੌਦਾਂ ਚਾਰ ਸੌ ਤੀਹ ਦੇ ਨਾਲ ਦੋ ਉਨਾਹਠ ਦਾ ਫੈਕਟਰ ਲਾ ਕੇ ਜਾਂ ਦੋ ਚੌਂਹਠ ਦਾ ਫੈਕਟਰ ਲਾ ਕੇ ਜਿਹੜੀ ਆ ਤਨਖਾਹ ਜਿਹੜੀ ਨਿਰਧਾਰਤ ਕੀਤੀ ਜਾ ਰਹੀ ਆ, ਜਿਹਦੇ ਵਿੱਚ ਕੋਈ ਪੰਦਰਾਂ ਪਰਸੈਂਟ ਦੀ ਹਾਈਕ ਵੀ ਦੀ ਵੀ ਗੱਲ ਆ ਜਿਹੜੀ ਉਹ ਨਹੀਂ ਕੀਤੀ ਗਈ। ਤਾਂ ਸਾਥੀਓ, ਇੱਥੇ ਥੋੜ੍ਹੀ ਜਿਹੀ ਮੈਂ ਗੱਲ ਸਪਸ਼ਟ ਕਰਦੇ ਆ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਸੋਲਾਂ ਸੱਤ ਵੀਹ ਤੱਕ ਪੰਦਰਾਂ ਪਰਸੈਂਟ ਜਿਹੜੀ ਹਾਈਕ ਆ ਉਹ ਮੁਲਾਜ਼ਮਾਂ ਨੂੰ ਦਿੱਤੀ ਗਈ। ਤਾਂ ਉਸ ਤੋਂ ਬਾਅਦ ਕੇਂਦਰੀ pay scale ਲਾਗੂ ਕਰ ਦਿੱਤੇ ਗਏ, ਤਾਂ ਸਤਾਰਾਂ ਤਰੀਕ ਤੋਂ ਉਹ ਹਾਈਕ ਆ ਜਿਹੜੀ ਉਹ ਬੰਦ ਹੋ ਗਈ। ਤਾਂ ਹੁਣ ਕੀ ਆ, ਜਿਹੜਾ ਸੈਂਟਰ ਦਾ pay scale ਆ ਉਹ ਰੱਦ ਹੋ ਗਿਆ, ਤਾਂ ਹੁਣ ਛੇਵਾਂ pay scale ਲੱਗਣਾ, ਤਾਂ ਉਸ ਦੇ ਕਰਕੇ ਉਸ ਦੇ ਤਹਿਤ ਜਿਹੜਾ ਆਪਣੇ ਉੱਪਰ ਜਿਹੜੀ ਪੰਦਰਾਂ ਪਰਸੈਂਟ ਦੀ ਹਾਈਕ ਆਫਟਰ ਪ੍ਰੋਬੇਸ਼ਨ ਆ ਜਿਹੜੀ ਉਹ ਬਣਦੀ ਆ, ਤੇ ਜਿਹੜੀ ਪੇ ਨਿਰਧਾਰਤ ਹੋਣੀ ਚਾਹੀਦੀ ਆ ਉਹ ਅਠਾਰਾਂ ਚਾਰ ਸੌ ਪੰਜਾਹ ਨਾਲ ਦੋ ਪੱਚੀ ਦੇ ਗੁਣਾਂਕ ਦੇ ਨਾਲ ਨਿਰਧਾਰਤ ਹੋਣੀ ਚਾਹੀਦੀ ਆ, ਤਾਂ ਉਹ ਸਹੀ ਤਰੀਕੇ ਦੇ ਨਾਲ ਜਿਹੜੀ ਪੇ ਫਿਕਸੇਸ਼ਨ ਉਹ ਹੋਊਗੀ। ਤਾਂ ਅਸੀਂ ਡੀਪੀਆਈ ਸਾਹਿਬ ਕੋਲੇ ਮੰਗ ਵੀ ਰੱਖੀ ਆ ਤੇ ਉਹਨਾਂ ਨੇ ਸੰਬੰਧਿਤ ਅਧਿਕਾਰੀਆਂ ਨੂੰ ਵੀ ਉੱਥੇ ਬੁਲਾਇਆ ਤੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਆਪਣੀ ਜੋ ਮੰਗ ਸੀ, ਜੋ ਕਿ ਤਰਕਸੰਗਤ ਮੰਗ ਆ, ਬਿਲਕੁਲ ਤੱਤ ਦੇ ਜਾਂ ਫੈਕਟਰ ਬੇਸਡ ਜਿਹੜੀ ਮੰਗ ਆ, ਅਸੀਂ ਉਹਨਾਂ ਕੋਲ ਕੀਤੀ ਆ। ਤਾਂ ਲਿਖਤੀ ਦੇ ਵਿੱਚ ਅਸੀਂ ਉਹਨਾਂ ਨੂੰ ਆਪਣਾ ਸਾਰਾ ਜਿਹੜਾ ਹੈਗਾ ਨੋਟ ਕਰਵਾ ਦਿੱਤਾ ਜੋ ਆਪਣੀ ਮੰਗ ਹੈਗੀ ਆ। ਤਾਂ ਉਹਦੇ ਵਿੱਚ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਗਾ ਕਿ ਬਹੁਤ ਛੇਤੀ ਜਿਹੜਾ ਹੈਗਾ ਇਸ ਦੇ ਸੰਬੰਧੀ ਅਸੀਂ ਉੱਪਰਲੇ ਅਧਿਕਾਰੀਆਂ ਨਾਲ ਰਾਏ ਕਰਕੇ ਜਾਂ ਐਫ ਡੀ ਦੇ ਅਧਿਕਾਰੀਆਂ ਨਾਲ ਰਾਏ ਸਲਾਹ ਕਰਕੇ ਜਿਹੜਾ ਹੈਗਾ ਆਪਣੀ ਪੇ ਜਿਹੜੀ ਫਿਕਸੇਸ਼ਨ ਆ, ਉਸ ਸੰਬੰਧੀ ਜਿਹੜੇ ਹੈਗੇ ਨੇ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਜਾਰੀ ਕੀਤੇ ਜਾਣਗੇ। ਤਾਂ ਸਾਥੀਓ, ਜਿਹੜੀ ਜਿਹੜੀ ਵੀ ਪੇ ਕੋਈ ਫਿਕਸੇਸ਼ਨ ਹੋ ਰਹੀ ਆ ਜਾਂ ਕਿਵੇਂ ਆ, ਠੀਕ ਆ, ਇੱਕ ਵਾਰੀ ਜੋ ਪ੍ਰੋਸੈਸ ਚੱਲਦਾ, ਕਿਉਂਕਿ ਸੀਓਸੀਪੀ ਲੱਗੀ ਆ, ਜਿਸ ਕਰਕੇ ਜਿਹੜਾ ਪ੍ਰੋਸੈਸ ਆ ਉਹ ਪੂਰਾ ਫਾਸਟ ਚੱਲ ਰਿਹਾ ਹੈਗਾ। ਪਰ ਆਪਣੀ ਇਹ ਕੋਸ਼ਿਸ਼ ਆ ਕਿ ਸਹੀ ਤਰੀਕੇ ਦੇ ਨਾਲ ਪੇ ਫਿਕਸੇਸ਼ਨ ਹੋਵੇ, ਕਿਉਂਕਿ ਜਿਹੜੀ ਇੱਕ ਵਾਰੀ ਪੇ ਫਿਕਸ ਇੱਥੇ ਹੁੰਦੀ ਆ ਤਾਂ ਉਹ ਬਾਕੀ ਪੂਰੇ ਸਾਰੇ ਇਕਤਾਲੀ ਇਕਾਹਠ ਜਿਹੜੇ ਆਪਣੇ ਅਧਿਆਪਕ ਸਾਥੀ ਨੇ, ਉਹੀ pay scale ਨੇ ਜਿਹੜੇ ਉਹ ਫਿਕਸੇਸ਼ਨ ਆ ਜਿਹੜੀ ਉਹ ਅੱਗੇ ਕੰਟੀਨਿਊ ਹੋਣੀ ਆ। ਤਾਂ ਅਸੀਂ ਆਪਣੇ ਵੱਲੋਂ ਆਪਾਂ ਆਪਣੇ ਵੱਲੋਂ ਤੱਥਾਂ ਦੇ ਆਧਾਰ ਤੇ ਜਿਹੜੀ ਹੈਗੀ ਆ ਉਹ ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀ ਪੇ ਫਿਕਸੇਸ਼ਨ ਆ ਸਹੀ ਤਰੀਕੇ ਨਾਲ ਹੋਵੇ ਤੇ ਆਪਣੇ ਕਿਸੇ ਅਧਿਆਪਕ ਦਾ ਜਿਹੜਾ ਵਿੱਤੀ ਨੁਕਸਾਨ ਆ ਉਹ ਨਾ ਹੋਵੇ। ਔਰ ਅੱਗੇ ਵੀ ਜੇਕਰ ਜਦੋਂ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਆ, ਜਿੱਥੇ ਕਿਤੇ ਵੀ ਆਪਾਂ ਨੂੰ ਲੱਗਦਾ ਵੀ ਕੋਈ ਕਮੀ ਪੇਸ਼ੀ ਆ, ਤਾਂ ਉਹ ਆਪਾਂ ਆ ਕੇ ਵਿਭਾਗ ਨਾਲ ਦੁਬਾਰਾ ਜਿਹੜਾ ਆਪਣਾ ਰਾਬਤਾ ਜਿਹੜਾ ਉਹ ਕਰਾਂਗੇ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਥੀਓ ਸਹਿਯੋਗ ਨਾਲ। ਅੱਜ ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਇਕਤਾਲੀ ਇਕਾਹਠ ਦੇ ਸਤਿਕਾਰਯੋਗ ਸਾਥੀ ਤੇ ਡੀਟੀਐਫ ਦੇ ਸਾਥੀ ਜਿਹੜੇ ਉਹ ਸ਼ਾਮਲ ਰਹੇ। ਧੰਨਵਾਦ ਸਾਥੀਓ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।